ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗਣਾ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੌਸਮ ਹੁਣ ਗਰਮੀ ਨੇ ਫੜ ਲਿਆ ਜ਼ੋਰ, ਕਿਉਂ ਮੀਂਹ ਨੂੰ ਵੀ ਹੁਣ ਚਾਰ ਪੰਜ ਦਿਨ ਲੰਘ ਗਏ। ਪਹਿਲਾਂ ਲਗਾਤਾਰ ਪਈ ਜਾਂਦਾ, ਚਲੋ ਥੋੜਾ ਪੈਂਦਾ ਤਾਂ ਚਾਹੇ ਵੀ ਵਧੀਆ ਮੌਸਮ ਠੰਡਾ ਤਾ। ਚਲੋ ਹੁਣ ਗਰਮੀ ਦਾ ਟਾਈਮ ਵੀ ਹੈ, ਵੀ ਜੇਠ ਦਾ ਮਹੀਨਾ ਵੀ ਆਰੰਭ ਹੋ ਗਿਆ, ਕੱਲ ਸੰਕਰਾਂਤੀ ਉਹ ਤੇ ਬਸ ਟਾਈਮ ਗੱਲ ਫਿਰ ਸਾਰੀ ਚੀਜ਼ ਤੁਹਾਨੂੰ ਪਤਾ ਹੀ ਬਦਲ ਜਾਂਦਾ ਸਾਰਾ ਕੁਝ। ਧੁੱਪਾਂ ਦਾ ਜ਼ੋਰ ਫੜਿਆ ਪਿਆ। ਤਕਰੀਬਨ ਹੁਣ ਸਾਢੇ ਕੁ ਸੱਤ ਦਾ ਟਾਈਮ ਹੈ, ਹੁਣ ਇਹ ਧੁੱਪਾਂ ਫੁੱਲ ਐਨ। ਵੀ ਆਪਾਂ ਪਹੁੰਚੇ ਵੇ ਖੇਤਾਂ ਦੇ ਵਿੱਚ ਜੀ। ਅੱਜ ਮੋਟਰ ਛੱਡੀ ਵੀ ਹੈ ਬਾਜਰੇ ਨੂੰ, ਵੀ ਬਾਜਰੇ ਨੂੰ ਲਾਉਣਾ ਪੈਣਾ ਪਾਣੀ, ਕਿ ਕੱਲ ਮੈਂ ਦੇਖਿਆ ਸ਼ਾਮ ਜੇ ਨੂੰ ਬਹੁਤ ਕਮਲਾਇਆ ਪਿਆ ਤਾ ਬਾਜਰਾ, ਵੀ ਉਹਦੇ ਕਰਕੇ ਮਾਂਹ ਮੂੰਹ ਵੀ ਜ਼ਿਆਦਾ ਕਮਲਾਏ ਵੇ ਤੇ ਫਿਰ ਆਪਾਂ ਮੈਂ ਕਿਹਾ ਚਲੋ ਲਾ ਦਿੰਦੇ ਪਾਣੀ, ਵੀ ਇੱਕ ਅੱਧੇ ਦਿਨ ਦਾ ਕੋਈ ਫਰਕ ਨਹੀਂ ਹੈਗਾ। ਤਾਂ ਕਰਕੇ ਹੁਣ ਛੱਡੀ ਵੀ ਮੋਟਰ, ਲਾਈਟ ਆਈ ਵੀ, ਲਾਈਟ ਦਾ ਬਹੁਤ ਵਧੀਆ ਸਿਸਟਮ ਕਰਿਆ ਵਾ। ਸਾਰੀ ਰਾਤ ਨਹੀਂ ਭੱਜਦੀ ਹੈਗੀ, ਮਾੜਾ ਮੋਟਾ ਦੋ ਘੰਟੇ ਦਾ ਰਾਤ ਨੂੰ ਕੱਟ ਲੱਗਦਾ, ਨਹੀਂ ਦਿਨ ਵਿੱਚ ਸਾਰਾ ਦਿਨ ਲਾਈਟ ਰਹਿੰਦੀ ਹੈ। ਵੀ ਕਿਤੇ ਚਲੋ ਮਾੜਾ ਮੋਟਾ ਫਲਟ ਪਿਆ ਤਾਂ ਇਹ ਹਵਾ ਹੁਵਾ ਕਰਕੇ, ਵੈਸੇ ਅੱਜ ਹਵਾ ਵੀ ਨਹੀਂ ਹੈਗੀ, ਹਵਾ ਵੀ ਹੁਣ ਬੰਦੇ ਰਹਿੰਦੀ ਹੈ, ਚੱਲਦੀ ਹੈ ਪਛਵਾ ਦਸ ਕੁ ਵਜੇ ਤੇ ਚੱਲਦੀ ਹੈ, ਸ਼ਾਮ ਨੂੰ ਚਾਰ ਕੁ ਵਜੇ ਤੱਕ। ਵੀ ਮੌਸਮ ਦੇ ਹਿਸਾਬ ਗੱਲ ਜਿੱਕਣਾ ਸਾਰਾ ਕੁਝ ਬਦਲਦਾ ਜਾਈ ਜਾਂਦਾ। ਵੀ ਚਲੋ ਠੀਕ ਆ, ਆਪਾਂ ਨੇ ਹੁਣ ਛੱਡੀ ਵੀ ਹੈ ਮੋਟਰ, ਦਿਖਾਉਂਦੇ ਬਾਕੀ ਤੁਹਾਨੂੰ ਬਾਜਰਾ ਬੂਜਰਾ ਹੁਣ ਸਾਰਾ ਕੁਝ ਆਪਾਂ ਨੇ ਭਰ ਦੇਣਾ ਜਿਹੜਾ ਹੈਗਾ ਤੇਰਾ ਆਪਣਾ ਮਾਂਹ ਮੂੰਹ ਨਾਲ ਪਾਣੀ ਲਾ ਦੇਣਾ। ਕਈ ਹੁਣ ਕਹਿੰਦੇ ਨੇ ਮਾਹਾਂ ਨੂੰ ਪਾਣੀ ਲੱਗ, ਚਲੋ ਪਾਣੀ ਦਾ ਫਰਕ ਤਾਂ ਪੈਂਦਾ ਹੀ ਹੈ। ਨੇਤਰਾਂ ਦੇ ਦੇਖਿਆ ਬੇਲਾ ਮੰਗਣ ਲੱਗ ਗਏ ਬਣਨ, ਬੇਲਾ ਮੰਗਣ ਨਹੀਂ ਬਣ ਜਾਂਦੇ ਉਹ, ਫਿਰ ਖਤਮ ਹੋ ਜਾਂਦਾ ਕੰਮ ਜਿਹਾ ਜਿਹੜਾ ਹੈਗਾ। ਵੀ ਹੁਣ ਲਾਉਣਾ ਤਾਂ ਪੈਣਾ ਹੀ ਪਾਣੀ, ਜੇ ਹੋ ਗਏ ਠੀਕ ਹੈ, ਨਹੀਂ ਫਿਰ ਆਪਾਂ ਨੇ ਬਾਕੀ ਇਹਦੇ ਵੀ ਤਿੰਨ ਕਿਆਰੇ ਜਿਹੜੇ ਹੈਗੇ ਆ ਲੇਟ ਬਾਜਰਾ ਬੂਜਰਾ ਬੀਜ ਦੇਣਾ। ਜਿਹੜਾ ਬਾਜਰਾ ਇਹ ਵਧੀਆ ਰਹਿੰਦਾ, ਜਿਹੜੀ ਚਰੀ ਆ ਉਹਨੂੰ ਸੁੰਡੀ ਬਹੁਤ ਪੈਂਦੀ। ਹੁਣ ਆਪਾਂ ਬੀਜੀ ਵੀ ਉਹਨੂੰ ਕੜਸੂਆ ਬਹੁਤ ਪਿਆ ਵਾ, ਅੱਜ ਸਪਰੇਅ ਵੀ ਕਰਨੀ ਉਹਦੇ ਪਰ, ਦਵਾਈ ਦੂਏ ਲਿਆ ਕੇ ਕਰਦੇ ਸਾਰੇ ਆਪਾਂ। ਵੀ ਚਲੋ ਦਿਖਾਉਂਦੇ ਜੀ, ਬਾਕੀ ਚੱਲਦੀ ਹੈ ਮੋਟਰ। ਲੋ ਜੀ, ਅੱਜ ਕਰਤਾ ਕੰਮ ਸ਼ੁਰੂ ਆਪਣੇ ਪਾਣੀ ਵਾਲਾ। ਕੱਲ ਦੇਖਿਆ ਕਮਲਾਉਂਦੇ ਦੇ ਬੂਟਿਆਂ ਵਿੱਚ ਬਾਜਰਾ ਜਿਹੜਾ ਹੈਗਾ ਤਾਂ ਬੂਟਾ ਨੇੜੇ ਲੱਗ ਗਿਆ ਕਰਨ, ਧੁੱਪਾਂ ਦੋ ਕੁ ਦਿਨ ਨਿਕਲੀ ਵੀ ਬਹੁਤ ਹੈ। ਬਾਜਰਾ ਸੋਹਣਾ ਖੜਾ, ਹੁਣ ਦੇਖਦੇ ਇਹਦੇ ਬਾਅਦ ਬੱਤ ਜੀ ਆ ਜਾਣੇ ਪਰਸੋਂ ਤੱਕ। ਇੱਕ ਕਰਦੇ ਸਪਰੇਅ ਦੇ ਪਰ ਤਾਕਤ ਨਾਲੇ ਗੇਰਦੇ ਹੁਣ ਰੇਹ ਪਾਤੇ ਦਾ, ਕਿਉਂ ਵਿਚਾਲੇ ਥੋੜਾ ਜਿਹਾ ਹੈ ਹਲੇ ਨਰਮ ਜਿਹੀ। ਜਿਹੜਾ ਹੁਣ ਆਹ ਸਾਈਡਾਂ ਵਿੱਚ ਚੀਜ਼ ਬਹੁਤ ਵਧੀਆ ਜੰਮੀ ਵੀ ਹੈ, ਇਹਨੂੰ ਹਵਾ ਧੁੱਪਾਂ ਲੱਗਦੀ ਰਹਿੰਦੀ ਇੱਧਰਲੀ ਸਾਈਡ ਤੇ। ਤੇ ਕਿਸਮ ਦਾ ਪੂਰਾ ਖੜਾ ਐਨ ਬਾਜਰਾ ਅੜਿਆ ਖੜਾ, ਫੁੱਟਦਾ ਵੀ ਹੈ, ਵਿਚਾਲੇ ਸਿੰਗਲ ਹੈ। ਨਾਲੇ ਬੂਟਿਆਂ ਨੂੰ ਲੱਗਦਾ ਹੋਊਗਾ ਜੀ ਪਾਣੀ ਐਨ।
ਬਾਕੀ ਆਹ ਮਾਂਹ ਖੜੇ ਨੇ ਤਰ੍ਹਾਂ ਵਾਲੇ। ਆਹ ਦੇਖੋ, ਆਹ ਚੀਜ਼ ਹੁਣ ਨਾ ਵਧਣ ਦੀ ਗਾਲੀ ਮੰਗਣ ਹੋਣ ਲੱਗ ਗਈ, ਇਹਨੂੰ ਫਲੀ ਨਹੀਂ ਆਉਂਦੀ ਹੈਗੀ। ਕਿਸੇ ਨੂੰ ਕਿਤੇ ਨਿਕਲਣ ਲੱਗ ਗਈ, ਨਹੀਂ ਉੱਪਰ ਨੂੰ ਚੱਲ ਪਿਆ। ਸਭ ਬੇਲ ਜੀ ਵਾਲਾ ਕੰਮ ਬਣ ਗਿਆ ਇਹਦਾ ਮੀਂਹ ਪੈਣ ਕਰਕੇ। ਬਾਕੀ ਆਪਣੇ ਵੀ ਇਹੋ ਜਿਹੀ ਕੰਮ ਲੱਗਦਾ, ਦੇਖੀ ਜਾਂਦੀ। ਅੱਜ ਪਾਣੀ ਫੇਰ ਲਾਉਣਾ ਪੈਣਾ, ਉਹ ਇਹਦੇ ਨਾਲ ਤੇ ਬਾਜਰੇ ਨਾਲ ਤੇ ਵੀ ਜ਼ਿਆਦਾ ਕੰਮ ਲਾਉਂਦਾ, ਜਿਹੜੇ ਮਾਰ ਮੂੰਗੀ ਚ ਬੀਜੀ ਵੀ ਹੈ। ਇਸ ਟਾਈਮ ਥੋੜਾ ਸਵੇਰ ਟਾਈਮ ਵਧੀਆ ਲੱਗਦਾ ਦੇਖਣ ਨੂੰ, ਦਿਨ ਵਿੱਚ ਤਾਂ ਬਹੁਤ ਕਮਲਾਉਂਦੇ। ਆਹ ਮੂੰਗੀ ਹੈ ਜੀ ਆਪਣੀ, ਇਹ ਮੂੰਗੀ ਖੜੀ ਆ, ਐ ਖੜੇ ਆ ਮਾਂ ਇੱਧਰ।
ਜਿਹੜੇ ਥੱਲੇ ਲਾਉਂਦੇ ਬਣਾ ਕੇ ਲਾਉਂਦੇ ਹਲੇ?
ਹਾਂਜੀ।
ਜਿਹੜਾ ਹੁਣ ਥੱਲੇ ਲਾਉਂਦੇ ਬ- ਬਣਾ ਕੇ ਲਾਉਂਦੇ ਆ?
ਹਾਂ।
ਆਹ ਬਣਿਆ ਵਿੱਚ ਨਹੀਂ ਲਾਉਂਦੇ?
ਬਣਾ ਕੇ ਲਾਉਂਦੇ।
ਅੱਛਾ, ਜਿਹੜੇ ਬਣਿਆ ਵੇ ਮੂਹਰੇ ਲਾਉਣਾ ਸਿੱਧਾ।
ਹਾਂ, ਜੋ ਬਣੇ ਹੋਏ ਉਹੀ ਲਾਏਂਗੇ।
झाड़ू मार ले घर को, झाड़ू खा ले।
ਉਹ ਹੀ ਹਲਾਏ ਲੂਬਰ ਥੱਲੇ ਨਾ ਵੇਖਣ ਲੱਗਣੇ ਸਾਰੇ ਨੂੰ, ਫਿਰ ਮੂਹਰੇ ਲੱਗਣੇ ਆ। ਵਿੱਚ ਉਹ ਸਪੇਸ ਆ ਖਾਸਾ ਵੱਧਦਾ ਇਹਦੇ ਅੰਦਰਲੇ ਪਾਸੇ।
ये लगा क्या तीन चार चार ये लगा करिए नाम मसाला कर दिया। हाँ, कर ले।
ਬਲੈਕ ਨੇ ਮੂਹਰੇ ਲੱਗਣੇ ਆ, ਉਹਦੇ ਕਣ ਹੇਠਾਂ ਲੱਗਣ ਲੱਗੇ ਵੇ। ਲੋ ਜੀ, ਪਹੁੰਚ ਗਏ ਪਿੰਡ ਵਾਲੀ ਮੋਟਰ ਪਰ। ਵੀ ਸਵੇਰ ਦਾ ਪਹਿਲਾਂ ਪਾਣੀ ਨੂੰ ਛੱਡਿਆ ਉਹਦਾ ਕੰਮ ਉੱਥੇ। ਚਲੋ ਲਾਈਟ ਨਾ ਕਰੇ ਤੰਗ ਥੋੜਾ, ਇੱਕ ਦੋ ਵਾਰ ਵਿੱਚ ਨੂੰ ਭੱਜੀ ਆ। ਮੱਕੀ ਚਰੀ ਜਿਹੜੀ ਵਧਣ ਜਾਂ ਪਈ ਵੀ ਉਹ ਵਾਧੀ ਹੋਣੀ ਆ, ਜਿਹੜੀ ਥੱਲੇ ਰੋਕ ਲਈ ਕਟਸੂ ਹੈ ਨਾ, ਥੱਲੇ ਰੋਕ ਲਈ। ਆ ਦੇਖੋ ਵਿੱਚ ਬੂਝੇ ਜੇ ਥੱਲੇ ਹੀ ਬਣਨ ਲੱਗ ਗਏ ਹੁਣ। ਕੜਸੂਹਾ ਪਿਆ ਹੀ ਬਹੁਤ, ਇਹਨੂੰ ਪਾਣੀ ਲਾਤਾ ਤਾ ਆਪਾਂ ਨੇ, ਹੈ ਗਿੱਲੀ ਪਈ ਹੈ ਮੱਕੀ। ਅੱਜ ਇਹਦੇ ਵਾਸਤੇ ਲਿਆਂਦੀ ਸਪਰੇਅ, ਹੁਣ ਦੇਖਦੇ ਕਰਦੇ ਇਹਦੇ ਬਾਅਦ ਸਪਰੇਅ ਕਰਦੇ, ਨਾਲੇ ਪਾਉਂਦੇ ਰੇਹ ਇਹਦੇ 'ਚ। ਇੱਕ ਤਾਕਤ ਵਾਲਾ ਪੈਕਟ ਜਿਹਾ ਪਿਆ ਆਪਣੇ ਕੋਲ ਉੱਨੀ ਉੱਨੀ ਵਾਲਾ, ਉਹ ਵੀ ਕਰਦੇ ਆ। ਕਿ ਹੁਣ ਕੱਖ ਹੋਏ ਵੇ ਸਮਝ ਲਓ ਖਤਮ। ਐਂ ਤਾਂ ਮੱਕੀ ਆਪਾਂ ਲੱਤੀ ਉਹਨੂੰ ਵੱਢ ਲਾਇਆ ਵਾ, ਕੱਢ ਦੇਣਾ ਦਸ ਬਾਰਾਂ ਦਿਨ, ਜਦ ਤੱਕ ਆਪਾਂ ਨੇ ਤਿਆਰ ਕਰਨੀ ਹੈ। ਆ ਜਿਹੜੀ ਵਾਧੀ ਹੈ ਬਹੁਤ ਵਧੀਆ ਵਾਧੀ ਹੈ, ਇਹਨੂੰ ਕੋਈ ਕੜਸੂਆ ਨਹੀਂ ਕਿਸੇ ਨੂੰ, ਜਿਹਨੂੰ ਹੈ ਹੀ ਨਹੀਂ, ਠੀਕ ਹੈ। ਨਹੀਂ ਹੁਣ ਆਹ ਥੱਲੇ ਹੀ ਖੜਾਤੀ ਆ, ਦੇਖੋ ਹੱਦ 'ਚ ਖੜ ਗਈ ਵੀ ਇਹ ਥੱਲੇ ਤੇ ਫੁੱਟਣ ਲੱਗ ਗਈ। ਵੈਸੇ ਫਰਕ ਹੋਏਗਾ, ਆਹ ਦੇਖੋ ਥੱਲੇ ਤੇ ਫੁੱਟਣ ਲੱਗ ਗਈ ਜ਼ਿਆਦਾ, ਬੂਝਾ ਬਣਨ ਲੱਗ ਗਿਆ। ਜਿਹੜੀ ਉਹ ਸਿੰਗਲ, ਉਹ ਥੱਲੇ ਸਿੰਗਲ ਹੀ ਖੜੀ ਹੈ।
ਇਹਦੇ ਅੱਜ ਲਾਉਂਦਾ ਰੇਹ ਦਾ ਛਿੱਟਾ ਵੀ ਤਕੜਾ, ਇੱਕ ਇੱਕ ਤਾਕਤ ਵਾਲੀ ਸਪਰੇਅ ਕਰਦੇ। ਬਾਕੀ ਮੌਸਮ ਵੀ ਖੌਰਾ ਜਿਹਾ ਉੱਠ ਖੜਿਆ, ਦੇਖਦੇ ਨੇ ਪਤਾ ਨਹੀਂ ਕਿਆ ਕਰਨਾ। ਵੀ ਦੋ ਪੰਪਾਂ ਦੀ ਆਪਾਂ ਨੇ ਸਮਝ ਲਓ ਇੱਕ ਕਨਾਲ ਜਗ੍ਹਾ, ਦੋ ਪੰਪ ਲਾ ਦੇਣੇ ਇਹਦੇ ਬਸ ਤਸੱਲੀ ਕਰ। ਦੋ ਪੰਪਾਂ ਦੀ ਲਿਆਂਦੀ ਦਵਾਈ, ਚਲੋ ਛੋਟੀ ਸੀਸੀ ਦੇ ਹਿਸਾਬ ਨਾਲ ਆਪਾਂ ਨੂੰ ਮਿਲ ਗਈ, ਡੇਢ ਸੌ ਦੀ ਮਿਲੀ ਹੈ। ਵੀ ਇਹ ਜਿਹੜੀ ਚਰੀ ਹੈ ਨਾ, ਚਰੀ ਤਾਂ ਮੰਗਦੀ ਹੋਆ। ਦੇਖੋ ਆਹ ਸਭ ਕੜਸੂਆਂ ਨੇ ਰੋਕੀ ਵੀ ਹੈ ਚਰੀ ਥੱਲੇ ਖੜੀ। ਇਹ ਤਾਂ ਦੋ ਸਪਰੇਹਾਂ ਘੱਟੋ ਘੱਟ ਲੈਣੀਆਂ ਨਾ, ਤਾਂ ਚਰੀ ਨੇ ਕਾਮਯਾਬ ਹੋਣਾ। ਜਦ ਹੋ ਗਈ ਫਿਰ ਬਹੁਤ ਵਧੀਆ। ਜਿਹੜਾ ਬਾਜਰਾ ਆਪਣਾ ਨਿਊਟਰਲੀ ਬਾਜਰਾ, ਉਹਨਾਂ ਦੇਖੋ ਇੱਕ ਸਪਰੇਅ ਨਹੀਂ ਮੰਗਣੀ ਸੁੰਡੀ ਦੀ, ਵੀ ਕਦੇ ਆਪਾਂ ਤਾਕਤ ਦੀ ਕਰਨੀ ਹੈ। ਆ ਰੇਹ ਪੱਤ ਕਰੇ ਉਹਨਾਂ ਵਧੀਆ ਹੋਈ ਜਾਣਾ। ਜਿਹੜਾ ਆਪਾਂ ਹੁਣ ਰੇਹ ਥੋੜ੍ਹਾ ਜਿਹੀ ਡੋਜ਼ ਨੂੰ ਵੱਧ ਰੱਖਣੀ ਹੈ, ਉਹ ਬੂਟਿਆਂ ਨੂੰ ਹੀ ਫਾਇਦਾ ਕਰਦਾ। ਤਾਕਤ ਵਾਲੀ ਜਿਹੜੀ ਸਪਰੇਅ ਉਹਨੇ ਬੂਟਿਆਂ ਨੂੰ ਫਾਇਦਾ ਕਰਨਾ। ਵੀ ਬੂਟੇ ਵੀ ਹਲੇ ਹੋ ਜੇ ਚੱਲੇ ਨਹੀਂ ਹੈਗੇ, ਖੁੱਲ੍ਹ ਗਏ। ਕਈ ਜਗ੍ਹਾ ਦੇਖਿਆ ਬਹੁਤ ਟੂਸੇ ਨਿਕਲੇ ਵੇ। ਚਲੋ ਬਾਕੀ ਦੇਖਦੇ ਹਾਂ। ਮੌਸਮ ਅੱਜ ਫੇਰ ਗੜਬੜ ਕਰਦਾ, ਹਵਾ ਚੱਲਦੀ ਚੱਲਦੀ ਬਸ ਬਾਈ ਹੈ, ਚੱਲਦੀ ਕੋ ਹੋਰ ਡਿਜ਼ਾਈਨ ਜੇ ਗੱਲ ਇਹ। ਬਾਕੀ ਦੇਖਦੇ ਪਨੀਰੇ ਨੇ ਕਰਦੇ ਜੀ ਅੱਧੇ ਦਿਨ ਚ ਤਿਆਰ। ਮੋਟਰ ਦੀ ਤਾਂ ਕਰਤੀ ਜੀ ਚਾਰੇ ਪਾਸੇ ਸਫਾਈ। ਆਹ ਕੁਰਸੀਆਂ ਟੁੱਟੀਆਂ ਵਾ ਕੁਆੜ 'ਚ। ਬਾਕੀ ਦਸ ਕੁਰਸੀਆਂ ਦਾ ਸੌਦਾ ਕਰਿਆ ਹੋਇਆ, ਸਾਢੇ ਕੁ ਤਿੰਨ ਸੌ ਨੂੰ ਕੁਰਸੀ ਲਾਈ ਹੈ ਟੈਂਟ ਵਾਲੀ ਚਮਕੌਰ ਸਾਹਿਬ ਤੇ, ਉਹ ਆਪਾਂ ਲਿਆਉਂਦੇ ਚੱਕ ਕੇ ਜਾ ਕੇ ਫਿਰ। ਲਓ ਜੀ, ਆਹ ਸਪਰੇਅ ਹੈ ਵੀ ਜਿਹੜੀ ਦਿੱਤੀ ਉਹਨਾਂ ਆਪਾਂ ਨੂੰ ਕੜਸੂਹੇ ਤੇ। ਇਹ ਦੋ ਪੰਪ ਲਾ ਦੇਣੇ ਆ। ਬਾਕੀ ਫੇਰ ਦੇਖਦੇ ਦਸ ਕੁ ਦਿਨ ਤੱਕ ਇੱਕ ਆਪਾਂ ਨੂੰ ਹੋਰ ਕਰਨੀ ਪੈਣੀ ਆ, ਲਿਆ ਕੇ ਹੀ ਜੋ ਹੋਰ ਕਰ ਦਾਂਗੇ, ਨਾਲੇ ਰੇਹ ਪੱਤ ਰੱਖਦੇ ਚੋਰ। ਬਾਕੀ ਕਰਦੇ ਨਾਲੀ ਚੈੱਕ। ਨਾਲੀ ਦਾ ਥੋੜ੍ਹਾ ਜਿਹਾ ਹੋਇਆ ਵਾ ਜਿਹੜਾ ਸਿਰ ਜਦ ਨਾ, ਇਹ ਪਤਾ ਨਹੀਂ ਕਿਤੇ ਸਮਾਨ ਇੱਧਰ ਉੱਧਰ ਕਰਦੇ ਟੁੱਟ ਗਿਆ, ਤਾਂ ਹੁਣ ਜੋੜ ਕੇ ਲਿਆਂਦਾ ਫੈਵੀਕੁੱਕ ਜੀ ਗੱਲ। ਇੱਕ ਦੂਈ ਪਈ ਥੋੜ੍ਹੀ ਮਹਿੰਗੀ ਤੀ ਤਕੜੀ ਆ। ਬਾਕੀ ਦੇਖਦੇ ਚਲਾ ਕੇ ਚੱਲ ਗਿਆ, ਨਹੀਂ ਤਾਂ ਫਿਰ ਇਹ ਗੱਲ ਹੀ ਹੋਊਗਾ ਗੰਨ ਜੀ ਗੱਲ।
ਕਿੱਧਰ ਆ
ਲੋ ਬਾਈ ਜੀ, ਜੱਗਾ ਹੀ ਪਹੁੰਚ ਗਿਆ।
ਕਿੱਧਰ ਆ?
ਇਹ ਵੀ ਹੀਲਾ ਕਰਨ ਲੱਗਿਆ ਫੋਨ ਪਰ ਅੱਜ ਜਲੇਬੀਆਂ ਦਾ।
ਕਿਆ ਯਾਰ, ਤੇਰੇ ਪਰ ਇੰਨੀ ਆਸਤੀ ਤਾਂ ਕੱਚੇ ਸੁੱਟਤੀ ਗੱਡੀ ਅੱਜ।
ਜਲੇਬੀਆਂ।
ਜਲੇਬੀਆਂ ਦਾ ਹੀਲਾ ਕਰਨ ਲੱਗਿਆ। ਅੱਜ ਹੈਗਾ ਵੀਰਵਾਰ, ਸਾਡੇ ਉਰੇ ਪੀਰਾਂ ਵਾਲਾ ਇਕੱਠ ਇਕੱਠ ਹੈ ਸਾਡੇ ਪੀਰਾਂ ਪੂਰਾ।
ਲੈ ਤੂੰ ਨਾਲ ਜਾਊਂ ਤਾਂ ਆਏ। ਆ ਜਾ ਮੋਟਰ ਬੰਨੂ।
ਦੇਖਦੇ ਆ ਕਰਦਾ ਹੀਲਾ ਕਿ ਨਹੀਂ ਕਰਦਾ। ਆਪਾਂ ਕਰਨ ਲੱਗੇ ਸਪਰੇਅ ਵੀ ਆਹ ਪਹਿਲਾਂ ਕਸੀ ਤੇ ਚੱਲੀ ਨਹੀਂ ਹੈਗੀ, ਆਹ ਗਰਦਨ ਦੀ ਫੇਰ ਟੁੱਟ ਗਈ ਉਹਦੇ ਤੇ।
ਕਿਹੜਾ ਮੋਟਰ ਪਰੇ ਬੁਲਾ ਰਿਸ਼ਤੇਦਾਰ ਨਹੀਂ
ਹੁਣ ਆਹ ਦੂਈਓ ਕਸੀ ਹੈ, ਇਹ ਕਰਤੀ ਚਾਲੂ।
ਆ ਜਾ ਛੇਤੀ ਜਾ ਕੇ ਆਈ ਕਹਾਣੀ ਆ ਜਲੇਬੀਆਂ ਚੱਲਦੇ।
ਹੁਣ ਪਾ ਕੇ ਸਪਰੇਅ ਕਰਦੇ ਸ਼ੁਰੂ। ਬਾਕੀ ਜੱਗੇ ਨੂੰ ਪੁੱਛਦੇ ਕਦ ਆਪਣਾ ਕੱਲ ਨੂੰ ਦੇਖਦੇ ਵੀ ਉੱਥੇ ਜਿਹੜਾ ਆਪਣਾ ਚੰਦ ਟਕਾਲੇ ਕਰਿਆ ਤਾ ਨਾ ਠੇਕਾ, ਵੀ ਉਹ ਉਹਨਾਂ ਦੇ ਬਾਈਆਂ ਦੇ ਪਲੋ ਪਲੂ ਮਾਰ ਕੇ ਆਉਣੇ, ਬਾਹ ਕੇ ਆਉਣਾ ਖੇਤ ਦਾ।
ਉਹ ਤੇਰੇ ਕਦ ਖਾਏ ਆ? ਇਹ ਉਹਦਾ ਜਾ ਆਇਆ ਯਾਰ
ਉਹਦਾ ਵੀ ਬਾਈ ਦਾ ਹੀ ਫੋਨ ਆਇਆ ਵਾ ਆਪਾਂ ਨੂੰ ਵੀ ਉਹਨਾਂ ਨੇ ਕਿਉਂ ਭਈਆ ਰੱਖਣਾ, ਭਈਆ ਰੱਖਣਾ ਦਿਹਾੜੀ ਪਰ ਨਾ ਕਰਕੇ ਵੀ ਜੜਾ ਜੁੜਾ ਚੱਕ ਹੋ ਜਾਂਦਾ, ਇਕੱਲੇ ਬੰਦੇ ਦਾ ਔਖਾ ਹੋ ਜਾਂਦਾ।
ਕੌਣ ਤਾਂ ਉੱਥੇ?
ਵੀ ਉਹ ਉਹਨਾਂ ਨੂੰ ਸੁਨੇਹਾ ਦੇ ਦਿੱਤਾ ਅਸੀਂ ਭਈਆ ਰੱਖ ਲਿਓ ਮਹਾ ਕੱਲ ਨੂੰ। ਚਲੋ ਦੇਖਦੇ ਆ, ਹੁਣ ਜੱਗੇ ਦੇ ਨਾਲ ਜਾਣਾ ਪੈਣਾ, ਕਹਿੰਦਾ ਦੋ ਟਰੈਕਟਰ ਲੈ ਕੇ ਜਾਣੇ ਪੈਣੇ ਵੀ ਇੱਕ ਆਪਾਂ ਫਿਰ ਮੋੜ ਲਿਆਉਂਗੇ ਬਾਅਦ ਚ, ਜਿਹੜਾ ਵਾਹ ਵਾਹੀ ਵਾਲਾ ਕੰਮ ਹੈ ਇਹ ਕਰਿਆ ਆਊਗਾ, ਪਲੋ ਮਾਰ ਕੇ ਆਪਾਂ ਦੂਆ ਪਲੋ ਵਾਲਾ ਚੱਕ ਲਿਆਉਂਗਾ ਟਰੈਕਟਰ। ਹਾਂ
ਵਿੱਕੀ ਚਾਚਾ ਕਹਿੰਦਾ ਰੋਟੀ ਖਾਂਦਾ ਤਾ, ਮੈਂ ਕਹਿੰਦਾ ਜਾਇਆ ਯਾਰ।
ਅੱਛਾ, ਆਪਾਂ ਦੋ ਰਹਿ ਗਏ।
ਆਪਾਂ ਦੋ ਰਹਿ ਗਏ। ਚੱਲ ਫੇਰ ਚੱਲੀਏ।
ਪਰ ਆਹ ਸਪਰੇਅ ਤਾਂ ਕਰ ਦਵਾਂ।
ਨਹੀਂ ਫੇਰ ਬੇਟਾ ਹੋਣਾ ਮਿੰਟ ਦੋ ਲਾ ਪਿੱਛੇ ਜਿਹੇ ਨੂੰ ਜਾ ਕੇ ਖਾ ਕੇ ਜਲੇਬੀਆਂ।
ਹੂੰ ਵੇਟ ਨਾ ਪਿੱਛੇ ਨੂੰ ਫਿਰ ਸਾਹਮਣੇ ਜਾਣਾ ਜਾਂ ਤਾਂ ਮੱਥਾ ਹੀ ਟੇਕ ਕੇ ਜਾਣਾ ਹੈ।
ਚੱਲ ਫੇਰ ਚੱਲ ਫੇਰ ਚੱਲ ਫੇਰ।
ਦੇਖ ਮੇਰੇ ਯਾਰ ਹਾਲਤ ਮੇਰੀ, ਸਪਰੇਅ ਵਾਲੇ ਕੱਪੜੇ ਪਾ ਕੇ ਆਵੇ ਕੱਪੜੇ।
ਮੈਂ ਵੀ ਆ ਤੇਰੇ ਨਾਲ ਦਾ ਹੀ ਆ ਦੇਖ।
ਉੱਥੇ ਕਿਆ ਕਿਹੜਾ ਕਰਨਾ ਚੰਦ ਵੱਡ ਵਾਲੇ ਵਾਲਾ?
ਕੱਲ ਨੂੰ ਨੌ ਵਜੇ ਚੱਲਦੇ ਆ, ਸਾਢੇ ਅੱਠ ਨੌ ਵਜੇ।
ਅੱਛਾ ਅੱਛਾ
ਆ ਸਪਰੇਅ ਕਰਕੇ ਆ ਜਾ ਮੇਰੇ ਕੋਲ ਨੂੰ, ਡਿੰਗਾ ਜਿਹਾ ਪਾ ਕੇ ਕਿਆਰੀ ਬਣਾਈਏ ਪਨੀਰ ਦੀ ਦੀ।
ਅੱਛਾ, ਨਹੀਂ ਉਹ ਮੈਂ ਪਾਉਣੀ ਆ।
ਮੈਂ ਕਰਾ ਮਾਰ ਲਵਾਂ ਜਾਨੂੰ, ਦੇਖ ਕੇ ਨਕਸ਼ਾ ਜਿਹਾ ਬਣਾ ਲਈਏ।
ਅੱਛਾ ਲਓ ਬਾਈ, ਪਨੀਰੀ ਦੀ ਹੁਣ ਸਮਝ ਲਓ ਤਿਆਰੀ ਹੈ ਸਾਡੇ ਵੀ ਹੈ ਵੀਹ ਆ ਗਈ, ਜਾਣੀ ਅਸੀਂ ਤਾਂ ਲਾਉਂਗੇ ਵੀਹ ਬੂ ਦੇ ਨੇੜੇ।
ਹਾਂ ਚੱਲ ਨਾਲੇ ਪਹਿਲਾਂ ਜਾਏ। ਹਾਂ ਆ ਗਈ ਵੀਹ ਤਰੀਕ, ਵੀਹ ਆ ਗਈ।
ਚੱਲ ਤੈ ਹੁਣ ਜੇ ਅੱਜ ਭਿਉਂਗਾ, ਕੱਲ ਨੂੰ ਸੋਲਾਂ ਨੂੰ ਸਤਾਰਾਂ ਅਠਾਰਾਂ ਵਾ ਉਹ ਉੱਨੀ ਉੱਨੀ ਤੱਕ ਬੀਜ ਹੋਣੀ, ਇੱਕ ਅੱਧੇ ਦਿਨ ਦਾ ਕੋਈ ਫਰਕ ਨਹੀਂ ਹੁੰਦਾ।
ਕੱਢੂੰਗਾ ਪਿਛਲੇ ਸਾਲ ਦੇ ਕੈਲੰਡਰ ਨਾਲ ਚੱਲਣਾ ਨਾ।
ਹਾਂ ਨਹੀਂ ਚੱਲ ਠੀਕ ਹੈ, ਸਾਨੂੰ ਵੀ ਆਪਣੇ ਕੈਲੰਡਰ ਕੇ ਜਾਣਾ ਪੈਣਾ ਰਸਤੇ ਦੇ ਹਿਸਾਬ ਨਾਲ, ਫਿਰ ਤੁਹਾਨੂੰ ਜਿਹੋ ਜਿਹਾ ਹੈਗਾ ਉਹਦੇ ਹਿਸਾਬ ਨਾਲ ਬੀਜਾਂਗੇ ਅਸੀਂ, ਕਰੂੰਗੇ ਸੈੱਟ। ਹੁਣ ਜਾਣਾ ਪੈਣਾ ਫਿਰ ਉਧਰ ਪੁੱਛ ਲੈ।
ਹੂੰ ਹਾਂ ਆ ਜਾ।
ਲਓ ਜੀ, ਲੱਗਿਆ ਮਾਸੜ ਸਪਰੇਅ ਕਰਨ ਅੱਜ। ਮਾਸੜ ਕਾਹਦੀ ਕਰਦਾ?
ਕੜਹੂਹੇ ਦੀ ਯਾਰ ਆਹ ਕਠਾਲੀ ਇਹਦੇ ਜਿਹੜੀ।
ਹਾਂ, ਉਹ ਤਾਂ ਜਮੀ ਖਾਲੀ।
ਹਾਂ ਹੁਣ ਪਰ ਇੱਕ ਹੋਰ ਇਹ ਇਹਨੂੰ ਕਰਨੇ ਤੇ ਪੈਣੇ ਦੋ ਕੁ ਸਪਰੇਹਾਂ ਹੋ ਜਾਣੀ ਫਿਰ ਵਧੀਆ ਇਹ।
ਲਓ ਜੀ। ਅੱਛਾ। ਹਾਂ ਹਾਂ ਹਾਂ,
ਦੇਖ ਹੁਣ ਵਿੱਚ ਡੱਕਾ ਕਿੱਥੇ ਚਲੀ ਗਿਆ, ਫੁੱਟ ਫੁੱਟ ਦਾ ਹੋ ਗਿਆ ਵਿੱਚ, ਉੱਥੇ ਖੜ ਗਈ।
ਇਹ ਤਾਂ ਹੈਗਾ ਹੀ ਫਿਰ। ਹੂੰ ਹੂੰ।
ਨਿਊਜ਼ ਲਿਆਂਦੀ ਦੂਈ ਉਹ ਚੱਲੀ ਨਹੀਂ ਹੈਗੀ, ਉਹ ਟੁੱਟੀ ਵੀ ਦੀ ਸੈੱਟ ਜੀ ਵੀ ਮੈਂ ਕਰੀ ਤੇ ਪਰ ਹੋਈ ਨਹੀਂ ਗੱਲ।
ਅੱਛਾ। ਹੂੰ ਹੂੰ।
ਹੁਣ ਪੰਪ ਲਾ ਦੇਣੇ ਦੋ ਇਹਦੇ ਪਰ, ਤਸੱਲੀ ਕਰ ਲੈਣਾ
ਠੀਕ ਠੀਕ ਹੈ।
ਤੇ ਜਮਾਂ ਹੀ ਥੱਲੇ ਲਾਤੀ ਹੈ।
ਹੂੰ ਹੂੰ।
ਹੁਣ ਇਹਦੇ ਬਾਅਦ ਇਹ ਰੇ ਗੇਰਨਾ।
ਸਪਰੇਹਾਂ ਦਾ ਚਰੀ ਮੰਗਦੀ ਮੰਗਦੀ ਹੈ।
ਹਾਂ ਰੇ ਗੇਰ ਕਹਿੰਦੇ ਇੱਕ ਲਿਆਂਦੀ ਮੈਂ ਤਾਕਤ ਵਾਲੀ, ਉਹ ਵੀ ਮੈਂ ਸ਼ਾਮ ਨੂੰ ਕਰ ਦੇਣੀ ਫੇਰ।
ਅੱਛਾ। ਠੀਕ ਠੀਕ ਹੈ। ਇੰਨੇ ਚ ਕੱਲ੍ਹ ਨੂੰ ਫਰਕ ਦੇਖੀ ਪਏ ਵਾ।
ਇੱਕ ਨਾ ਦਸ ਦਿਨ ਤੱਕ ਫੇਰ ਕਰਨੀ
ਹੂੰ ਹੂੰ। ਆ ਵੀ ਤੇਰੀ ਲੇਟ ਹੋ ਗਈ ਥੋੜੀ ਜੀ।
ਆ ਵੀ ਲੇਟ ਹੋ ਗਈ, ਪਾਣੀ ਲਾਤਾ ਤਾ ਮੈਂ ਪਾਣਾ ਸੋਕਾ ਮੰਨਦੀ ਦੀ ਬਸ ਫਿਰ ਉਹਦੇ ਕਰਕੇ ਲੇਟ ਹੋ ਗਈ ਥੋੜੀ ਜਿਹੀ।
ਅੱਛਾ। ਹੂੰ ਹੂੰ ਹੂੰ।
ਤੇਰਾ ਜਦ ਨਾ ਕੋਈ ਵੀ ਚੀਜ਼ ਹੈ ਘੱਟ ਹੋਵੇ ਸ਼ਾਰਟ ਹੋਵੇ ਉਹਦੀ ਫਿਰ ਕੋਈ ਚੀਜ਼ ਤਿਆਰ ਹੋਣ ਚ ਹੁਣ ਕੱਖ ਹੈ ਹੀ ਨਹੀਂ, ਹੁਣ ਤਿਆਰ ਹੀ ਨਹੀਂ ਹੋਣੇ ਕੱਖ।
ਹਾਂ ਹਾਂ, ਇਹ ਤਾਂ ਹੈਗਾ ਹੀ ਫਿਰ। ਹੂੰ ਹੂੰ।
ਜਦ ਕੱਖ ਹੁੰਦੇ ਆ ਫਿਰ ਦੂਏ ਵੀ ਤਿਆਰ ਛੇਤੀ।
ਅੱਛਾ, ਕੋਈ ਵੀ ਚੀਜ਼ ਹੈ ਜਿੱਦਣ ਉਹਨੂੰ ਵਾਢਾ ਲੱਗ ਗਿਆ ਇੱਕ ਵਾਰ, ਫਿਰ ਆਟੋਮੈਟਿਕ ਮੱਲੀ ਜਾਂਦੀ ਹੈ।
ਹਾਂ ਫਿਰ ਆਟੋਮੈਟਿਕ ਹੋ ਜਾਂਦੀ।
ਬਾਕੀ ਪਹਿਲਾਂ ਮੌਸਮ ਜੇ ਕਰਕੇ ਨਹੀਂ ਹੋਈ ਹੈਗੀ, ਰੋਜ਼ੇ ਮੀਂਹ ਪਈ ਜਾਂਦਾ ਤਾ ਸਮਝਿਆ।
ਅੱਛਾ। ਹਾਂ ਹਾਂ।
ਹੁਣ ਦੋ ਕੁ ਦਿਨ ਤੇ ਊਂ ਕੰਮ 'ਚ ਬੀਜੀ ਹੈ।
ਠੀਕ ਠੀਕ ਆ।
ਕੱਲ੍ਹ ਜੱਗੇ ਗਿਆ ਆਪਦਾ ਠੇਕਾ ਕਰਵਾ ਗਿਆ ਆ,
ਅੱਛਾ।
ਉਹ ਚੰਦ ਬਟਕਾਲੇ। ਹੁਣ ਕਹਿੰਦਾ ਕੱਲ੍ਹ ਨੂੰ ਇੱਕ ਟਰੈਕਟਰ ਤੈਂ ਚਲਾਉਣਾ, ਇੱਕ ਵਜੇ ਤੱਕ ਕਹਿੰਦਾ ਝੱਟ ਮਰਵਾਈ ਟਰੈਕਟਰ ਲੈ ਆਈ, ਕਹਿੰਦਾ ਫਿਰ ਪਲਾਉਣ ਵਾਲਾ ਤੂੰ।
ਅੱਛਾ। ਠੀਕ ਠੀਕ ਆ।
ਮੈਂ ਕਿਹਾ ਚੱਲ ਭਾਈ।
ਉਹ ਕੋਲੋਂ ਲਿਖਣੀ।
ਘਨੌਲੀ ਦੇ ਕੋਲ, ਹਾਂ
ਹਾਂ ਹਾਂ।
ਥਰਮਲ ਦੇ ਕੋਲ ਨੂੰ।
ਠੀਕ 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 ਆ। ਇੱਕ ਪੰਪ ਕਹਿੰਦਾ ਨਹੀਂ ਸਰਨਾ।
ਨਾ ਨਾ ਦੋ ਪੰਪਾਂ ਦੀ ਦਵਾਈ ਲਿਆਂਦੀ ਮੈਂ।
ਠੀਕ ਠੀਕ ਆ।
ਪਹਿਲੇ ਕੜਸੂਹਾ ਇਹ ਸੁੰਡੀ ਉਹ ਹੁੰਦੀ ਕਿਆ ਚੀਜ਼ ਹੁੰਦੀ ਇਹ?
ਮੈਂ ਪਤਾ ਹੀ ਨਹੀਂ ਕਿਆ ਚੀਜ਼ ਹੁੰਦੀ, ਕਦੇ ਦੇਖੀ ਤਾਂ ਹੈ ਉਹ ਨਹੀਂ।
ਹਾਂ,
ਮੈਂ ਉਹਨੇ ਤੇਰਾ ਬੂਟੇ ਖਤਮ ਕਰ ਦੇਣਾ।
ਬੂਟਾ ਹੀ ਖਤਮ ਕਰਦਾ, ਜਿਹੜੀ ਗੋਭ ਨਿਕਲਦੀ ਉਹ ਬਸ ਭੰਨੀ ਜਾਂਦੀ ਉੱਪਰੋਂ ਖਾਈ ਜਾਂਦੀ ਉਹ।
ਹਾਂ ਹਾਂ ਹਾਂ। ਇਹ ਤਾਂ ਗੌਰ ਰੱਖੀ ਦਾ ਬਾ ਛੋਟੀ ਨਿਆਣੀ ਨਿਆਣੀ ਦੀ।
ਚਰੀ ਪਰ ਆਹੀ ਕੁਛ ਹੈ।
ਹੂੰ।
ਹੁਣ ਚਰੀ ਬੀਜਣ ਨੂੰ ਟਾਈਮ ਹੋ ਗਿਆ, ਬਾਜਰਾ ਬੀਜੀ ਦਾ, ਬਾਜਰੇ ਦੇ ਲਈ ਇੱਕ ਸਪਰੇ ਵੀ ਨਹੀਂ ਮੰਗਣੀ ਉਹਨੇ, ਤਾਕਤ ਦੀ ਤਾਂ ਦੇਣੀ ਘਰ ਉਹਨੂੰ, ਪਰ ਸੁੰਡੀ ਦੀ ਨਹੀਂ ਉਹ ਲੱਗਦੀ ਹੁਣ ਸੁੰਡੀ।
ਹਾਂ ਹਾਂ। ਅੱਛਾ। ਠੀਕ। ਮੱਕੀ ਹੋ ਗਈ, ਚਰੀ ਹੋ ਗਈ, ਇਹਨਾਂ ਦਾ ਗੌਰ ਗੌਰ ਰੱਖਣੀ ਪੈਣੀ ਜੀ।
ਹਾਂ, ਮੱਕੀ ਯਾਰ ਚਰੀ ਮੈਂ ਕਹਿੰਦਾ ਇਹਨਾਂ ਦਾ ਦੋ ਦੋ ਤਿੰਨ ਤਿੰਨ ਸਪਰੇਆਂ ਲੈ ਲੈਣੀਆਂ।
ਹਾਂ ਹਾਂ।
ਇੱਕ ਹੋਰ ਹੈ, ਅਸੀਂ ਕਹਿੰਦੇ ਰੇਹ ਪਾ ਦਈਏ ਵੱਧ ਛੇਤੀ ਉੱਠ ਖੜੂਗੀ, ਰੇਹ ਹੋਰ ਵੱਧ ਲੱਗਦੀ।
ਰੇਹ ਤੇ ਵੱਧ ਜਦ ਵੀ ਕਹਿੰਦੇ ਰੇਹ ਪਾਉਣਾ ਏ ਮੱਕੀ ਨੂੰ ਵੀ ਸਪਰੇਅ ਹੋਣੀ ਹੋਣੀ ਹੈ।
ਹਾਂ, ਸਪਰੇ ਹੋਣੀ ਹੋਣੀ ਹੈ। ਗਰਮੈਸ਼ ਹੁੰਦੀ ਆ ਰੇਹ 'ਚ, ਗਰਮੈਸ਼ 'ਚ ਸੁੰਡੀ ਤਿਆਰ ਹੁੰਦੀ ਹੈ।
ਗਰਮੈਸ਼ ਹਾਂ। ਇਹ ਤਾਂ ਹੈ।
ਦੱਖਣ ਚੱਲਦਾ, ਦੱਖਣ 'ਚ ਗਰਮੈਸ਼ ਹੁੰਦੀ ਹੈ, ਉਹਦੇ ਨਾਲ ਸੁੰਡੀ ਤਿਆਰ ਹੈ।
ਹੂੰ ਹੂੰ।
ਲੋ ਬਾਈ, ਜੱਗਾ ਬੁਲਾਉਣ ਲੱਗਿਆ ਪਤਾ ਤਾਂ ਕੱਦਾ ਆ ਜਾ ਜਾ ਮਿਲਣਾ ਜਿੱਥੇ ਮਿਲਣੀ ਹੈ। ਕਹਿੰਦਾ ਮਸਲ ਲੇਜ਼ਰ ਕਰਾ ਲੱਗਿਆ ਹੋਇਆ ਮਾਰਨ, ਇਹ ਤੇ ਪਨੀਰ ਦਾ ਚ ਮਾਰਿਆ, ਕਹਿੰਦਾ ਡੌਲਾਂ ਪਾਉਣੀਆਂ ਵੀ ਮਾੜੇ ਜਿਹੇ ਮਿਣ ਕੇ ਦੱਸੇ। ਨਾਲੇ ਮੈਂ ਇਹਨੂੰ ਕਿਹਾ ਵੀ ਸਾਢੇ ਪੰਜ ਫੁੱਟ ਦਾ ਡੰਡਾ ਤੋੜਦਾ ਜੇ ਡਿੰਗ ਨਹੀਂ ਪੈਂਦੀ ਪੂਰੀਆਂ। ਚਲੋ ਲੇਜ਼ਰ ਕਰਾ ਮਾਰ ਗਿਆ ਆਪਣਾ ਇੱਥੇ ਪੂਰੀ ਜਗ੍ਹਾ ਇਹਦੀ ਵੀ। ਹੁਣ ਦੇਖਦੇ ਕਿੱਧਰ ਨੂੰ ਇਹਨਾਂ ਪਨੀਰੀ ਬੀਜਣੀ ਹੈ, ਉਸੇ ਹਿਸਾਬ ਗੱਲ ਫਿਰ ਇਹਦੇ ਬਣਾ ਦਿੰਦੇ ਕਿਆਰੀਆਂ ਆਪਾਂ। ਕੋ ਥੋੜਾ ਜਿਹਾ ਇੱਕ ਚੌਰਸ ਜਗ੍ਹਾ ਦਾ ਤਾਂ ਹਰੇਕ ਬੰਦਾ ਬਣਾ ਲੈਂਦਾ ਮਾੜਾ ਜਿਹਾ ਵੀ, ਜਿਹੜੇ ਤਰਕੋਣੀ ਜਗ੍ਹਾ ਹੁੰਦੀ ਫਿਰ ਤਰਕੋਣੀ ਦਾ ਥੋੜਾ ਜਿਹਾ ਫਰਕ ਪੈ ਜਾਂਦਾ। ਹੁਣ ਆ ਦੇਖੋ ਇੱਧਰ ਜ਼ੀਰੋ ਲੇਬਰ ਹੋ ਜਾਂਦਾ ਆ ਕੇ, ਇੱਥੇ ਤੇ ਐਂ ਖੁੱਲ ਜਾਂਦੀ ਹੈ, ਫਿਰ ਇੱਧਰ ਨੂੰ ਜਾ ਕੇ ਇੱਧਰ ਫਿਰ ਮਕਾਨ ਦੇ ਬਰਾਬਰ ਪੂਰੀ ਹੋ ਜਾਂਦੀ ਹੈ। ਵੀ ਇਹ ਫਿਰ ਸਾਰਾ ਮਿਣ ਕਿਣ ਕੇ ਹੀ ਹੁੰਦਾ ਬਰਾਬਰ ਜੇ। ਚਲੋ ਇਹਦੇ ਹੁਣ ਦੇਖ ਕੇ ਪਾਉਂਦੇ ਜਿੱਥੇ ਜਿੱਥੇ ਬਣਦੀਆਂ ਕਿਆ ਇੱਕ ਦੋ ਕਿਆਰੀਆਂ ਹਲੇ ਬੀਜਣੀਆਂ ਹੋਣੀਆਂ, ਕਿ ਉਹਨੇ ਥੋੜਾ ਜਿਹਾ ਵੱਧ ਲਾਉਣੇ ਪੈਂਦੇ, ਫਿਰ ਉਹਦੇ ਹਿਸਾਬ ਨਾਲ ਥੋੜਾ ਜਿਹਾ ਦੋ ਚਾਰ ਦਿਨ ਦਾ ਪਨੀਰੀ ਦਾ ਫਰਕ ਰੱਖਣਾ ਪੈਂਦਾ, ਨਹੀਂ ਫਿਰ ਸਾਰੀ ਇਕੱਠੀ ਹੋ ਤਿਆਰ ਹੋ ਜਾਂਦੀ ਹੈ।
ਇੱਕ ਚ ਰੇਹ ਪੈਂਦਾ ਇਹਨਾਂ ਦਾ ਜ਼ਿਆਦਾ, ਕਿਉਂ ਜਿਹੜਾ ਢੇਰ ਦਾ ਹੁੰਦਾ ਫਿਰ ਇਹਦੇ 'ਚ ਪਾ ਦਿੰਦਾ ਸਾਰੇ ਵੀ। ਮਿੱਟੀ ਦਾ ਰੰਗ ਵੀ ਕਾਲਾ ਕਰਿਆ ਪਿਆ ਤੇ ਉਹਦੇ ਕਰਕੇ ਪਨੀਰੀ ਬਹੁਤ ਛੇਤੀ ਤਿਆਰ ਹੁੰਦੀ ਹੈ। ਹੁਣ ਇੱਧਰ ਵੀ ਆ ਰੰਗ ਆ ਧਰਤੀ ਦਾ, ਇਹਦਾ ਰੰਗ ਹੋਰ ਹੈ, ਇਹਦਾ ਹੋਰ ਬਣਾਇਆ ਪਿਆ। ਕਿੰਨਾ?
ਚੌਵੀ ਕਿਲੋ ਥੈਲੀ,
ਚੌਵੀ ਕਿਲੋ ਹੈ।
ਚੌਵੀ ਕਿਲੋ ਦੀ ਥੈਲੀ ਹੈ ਇੱਕ।
ਅੱਠ ਵਿਸਵੇ ਚਾਹੀਦੇ ਤੈਨੂੰ ਫਿਰ।
ਹਾਂ,
ਅੱਠ ਤੀਆ ਚੌਵੀ, ਤਿੰਨ ਕਿਲੋ ਪੈਂਦਾ ਵਿਸਵੇ ਦਾ। ਠੀਕ ਹੈ,
ਅੱਠ ਵਜੇ
ਚੱਲ ਫਿਰ ਪਹਿਲਾਂ ਉਧਰ ਨੂੰ ਮਾਰ ਲੈਣ, ਕਿਸੇ ਇੱਧਰ ਜਗ੍ਹਾ ਛੱਡ ਕੇ ਜਾਂ ਉਧਰ ਨੂੰ ਕਰਮਾ ਪਾ ਸਿੱਧੀਆਂ। ਆਹ ਲੈਣ ਇੱਥੇ ਛੱਡਣੀ, ਇੱਧਰ ਪਈ ਕਿੰਨੀ ਨਹੀਂ ਹੈ।
ਖਾਧੀ ਪੀਤੀ ਚ ਬੰਦਾ ਗਿਰ ਜਾਂਦਾ।
ਆਹੋ ਆਹੋ, ਗਿਰਨਾ ਤੁਸੀਂ ਉਹ ਰਾਤ ਨੂੰ ਆਉਣਾ ਜੀ ਨਾ ਖਾ ਪੀ ਕੇ।
ਆ ਜਾ ਵੀ ਆ ਜਾ। ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ। ਲੋ ਭਾਈ, ਹੱਦਬੰਦੀ ਕਰਤੀ ਤੇ ਬਸ ਹੁਣ ਕਰਮਾ ਪਾਉਣੇ ਫਿਰ ਸਿੱਧੀਆਂ। ਬਸ ਇੱਧਰ ਤਾਂ ਛੱਡ ਦੇ, ਬਾਅਦ ਦਾ ਕੰਮ ਹੈ, ਪਹਿਲਾਂ ਤੂੰ ਆਹ ਲੈਣ ਦੀ ਕਰਮਾ ਪਾ ਕਿੰਨੀਆਂ। ਲੋ ਜੀ, ਗਿਣਤੀ ਹੁਣ ਆਪਣੇ ਦਿਮਾਗ ਲੱਗਣ ਦਾ ਆਉਂਦਾ। ਦੋ ਡਿੰਗਾਂ ਦੀ ਇੱਕ ਕਰਮ ਹੋ ਜਾਂਦੀ, ਸਾਢੇ ਪੰਜ ਫੁੱਟ ਬਣ ਜਾਂਦਾ।
ਬਾਰਾਂ,
ਬਾਰ੍ਹਵੀਂ ਗਾਹਾਂ ਗਈ ਕਿ ਸਾਢੇ ਗਿਆਰਾਂ ਹੈ?
ਸਾਢੇ ਬਾਰਾਂ ਹੈ, ਬਾਰਾਂ ਰੱਖ ਜਾ।
ਅੱਛਾ, ਬਾਰਾਂ ਹੈ।
ਹਾਂ,
ਵਿਸਵੇ ਚਾਹੀਦੇ ਆਪਾਂ ਨੂੰ ਅੱਠ,
ਹੂੰ ਬਾਰਾਂ ਦੀ ਲੰਬਾਈ ਆ, ਚੜਾਈ ਦੇਖਣੀ ਚਾਹੀਦੀ।
ਪੰਦਰਾਂ ਅੱਠ ਨੱਬੇ ਹੈ।
ਹੂੰ
ਪੰਦਰਾਂ ਅੱਠ ਨੱਬੇ ਹੁੰਦੇ ਆ, ਦੇਖਦਾ ਗੁਣਾ ਕਰਕੇ।
ਹੂੰ ਦੇਖਣਾ ਪਊਗਾ ਡਾਊਨ ਆ ਮੈਥ।
ਹਾਂ, ਮੈਂ ਹੁਣ ਹੁਣ ਯਾਰ ਦਿਮਾਗ ਡਾਊਨ ਹੁੰਦਾ ਜਾਂਦਾ, ਮੈਂ ਤਾਂ ਇੱਕ ਪਾਸੇ ਰਿਹਾ।
ਅੱਜ ਲਿਮਕਾ ਨਹੀਂ ਮਿਲਿਆ, ਕੱਲ ਤਾਂ ਮਿਲ ਗਿਆ ਤਾ।
ਦੇ ਤੇਰਾ ਦਿਮਾਗ ਦੇਖਦਾ ਹੁਣ, ਮੈਨੂੰ ਤਾਂ ਪਤਾ ਜਿਹੜਾ ਹੈਗਾ।
ਪੰਦਰਾਂ ਗੁਣਾ ਅੱਠ ਇੱਕ ਸੌ ਵੀਹ।
ਹਾਂ, ਇੱਥੇ ਬੋਲਣਾ ਹੁਣ ਇੱਕ ਸੌ ਵੀਹ ਇੱਧਰ ਇੱਧਰ ਨੂੰ ਦਸ ਕਰਮਾਂ ਪਾਉਣੀਆਂ ਤੇਰੀਆਂ,
ਹਾਂ, ਫਿਰ ਅੱਠ ਵਿਸਵੇ ਹੋ ਜਾਣੇ।
ਅੱਠ ਵੈਸੇ ਹੋ ਜਾਣੇ ਕਿ ਉਹ
ਪੰਦਰਾਂ ਬਾਰਾਂ ਏ
ਆਹੋ ਬਾਰਾਂ ਬਾਰਾਂ ਨੂੰ ਦਸ ਕੇ ਗੁਣਾ ਕਰਦੇ ਇੱਕ ਸੌ ਵੀਹ ਬਣ ਗਿਆ।
ਤਾਂ ਪੰਦਰਾਂ ਨਾਲ ਕਾਹਤੇ ਕਰਾਤੀ?
ਉਹ ਪੰਦਰਾਂ ਗੱਠੇ ਦਾ ਇੱਕ ਵਿਸਵਾ ਹੁੰਦਾ ਹੈ, ਅੱਠ ਵਿਸਵੇ ਚਾਹੀਦੇ ਆ। ਅੱਠ ਵਿਸਵੇ 'ਚ ਪੰਦਰਾਂ ਗੁਣਾ ਕਰੇ ਆਪਾਂ ਨੇ ਤਾਂ ਇੱਕ ਸੌ ਵੀਹ ਕਰਮ ਬਣ ਗਈ। ਹੁਣ ਇੱਕ ਸੌ ਵੀਹ ਕਰਮ ਆਪਾਂ ਨੇ ਬਣਾਉਣੀ, ਬਾਰਾਂ ਤੋਂ ਉਧਰ ਨੂੰ ਪਾ ਤੇ ਦਸ ਇੱਧਰ ਨੂੰ ਪੰਜ, ਇੱਕ ਸੌ ਵੀਹ ਬਣ ਜਾਣੀ ਆ। ਸਮਝ ਗਿਆ?
ਹੂੰ
ਇੱਥੇ ਦੇ ਦਸ ਪਾ,
ਆਹਾ ਐਡਾ ਕਿਆਰਾ।
ਫਿਰ ਆਲੇ ਦਾ ਤਾਂ ਸਾਰੀ ਕੱਢੀ ਪਈ ਐ। ਮੇਰੇ ਹਿਸਾਬ ਨਾਲ ਤਾਂ ਹੋਰ ਵਧਣਾ ਚਾਹੀਦਾ।
ਹਾਂ
ਜਦ ਇੱਥੇ ਤੇ ਤਾਂ ਇੱਥੇ ਤੇ ਨਹੀਂ ਨਾ ਬਾਰਾਂ ਰਹਿਣੀਆਂ। ਚੱਲ ਐਂ ਕਰ ਲਵੇ, ਇੱਥੇ ਠੀਕ ਲਾ ਲੈ, ਇੱਧਰ ਥੋੜੇ ਜਿਹੇ ਬਾਰਾਂ ਦੇ ਵੱਧ ਹੋਣਗੇ ਤਾਂ ਸੈਂਟਰ 'ਚ ਮਿਣਤੀਆਂ ਦੀਆਂ।
ਦਸ
ਦਸ ਹੋ ਗਈਆਂ ਨਾ, ਇੱਧਰ ਨੂੰ ਵੱਧ ਹੋਣਗੀਆਂ ਉਹ ਤੱਕ, ਆ ਉੱਥੇ ਹੋਰ ਘੱਟ ਜਾਣੀਆਂ ਜਾ ਕੇ। ਇਹ
ਪੰਦਰਾਂ।
ਇੱਥੇ ਪੰਦਰਾਂ ਨਾ, ਆ ਉੱਥੇ ਜਾ ਕੇ ਦੇਖੀ, ਉੱਥੇ ਨੌ ਹੀ ਰਹਿ ਜਾਣੀਆਂ।
ਕਿੰਨਾ ਬਣ ਜੂਗਾ ਗਿਆਰਾਂ ਫਿਰ ਇਹ ਵੀਰ?
ਚੌਵੀ ਕਿਲੋ ਬੀਜ ਆ ਜੀ।
ਹਾਂਜੀ, ਚੌਵੀ ਹੈ ਜੀ।
ਹਾਂ, ਅੱਠ ਵਿਸ ਵਿੱਚ ਬੀਜ ਹੋਣਾ।
ਠੀਕ ਆ ਜੀ।
ਇੱਥੇ ਤਾਂ ਦਸੇ ਪੈਣੀ ਆ ਭਲਾ।
ਨਹੀਂ ਨਹੀਂ ਉਰੇ ਦਸ ਆ,
ਇੱਥੇ ਵੀਰ ਦਸ ਆ ਜੀ, ਇੱਧਰ
ਦਸ ਆ।
ਇੱਥੇ ਦਸ ਆ ਜੀ।
ਦਸ ਲਿਆ ਭਾਈ।
ਹਾਂ, ਇੱਥੇ ਨੂੰ ਪਾ।
ਇਹ ਵੀਰ ਇਹ ਚੌਵੀ ਕਿਲੋ ਦਾ ਹੋ ਗਿਆ ਹੈ ਜੀ।
ਚੌਵੀ ਕਿਲੋ ਦਾ ਹੋ ਗਿਆ ਜੀ ਇਹ। ਇਹ ਅੱਠ ਵਿਸਵੇ ਥਾਂ ਬਣ ਗਿਆ ਜੀ।
ਥੋੜਾ ਉਰੇ ਉਰੇ ਅਸੀਂ ਕਰਦਾ ਫਿਰ ਇਹਨੇ ਤਿੰਨ ਕਿਆਰੀਆਂ ਬਣਾ ਦਾਂਗੇ।
ਨਹੀਂ ਦੋ ਬਣਾਉਣੇ ਆ,
ਉਹ ਵੀ ਇੱਕ ਰੇਸ਼ੋ ਨਿਕਲ ਜਾਂਦੀ ਹੈ ਵੀ। ਹੁਣ ਉਹ ਪਰਲੀ ਸਾਈਡ ਜਿਕਣ ਹੋ ਗਈਆਂ, ਪੰਦਰਾਂ ਹੋ ਗਈਆਂ। ਇੱਧਰ ਉੱਥੇ ਸੈਂਟਰ 'ਚ ਨਾ ਬਾਰਾਂ ਪਾਤੀਆਂ ਨੇ, ਆਪਾਂ ਨੇ ਸੈਂਟਰ ਵਾਲੇ ਮਿਣ ਕੇ ਕੱਢਤਾ ਸਾਹਿਬ ਦਾ, ਕਿਉਂ ਇੱਧਰ ਘੱਟ ਜਾਣੇ, ਇੱਧਰ ਨੌ ਰਹਿ ਜਾਣੀਆਂ।
ਦੋ ਕਿਆਰੀਆਂ ਬਣਾਉਣੀਆਂ ਇਹਦੀ ਆਪਾਂ।
ਆ ਫਿਰ ਉਹਦੀ ਪੰਜ ਗਰਮਾ ਪਾ ਲੈ।
ਵੀਰ ਤਿੰਨ ਬਣਾਈਏ ਮੈਂ ਕਹਿੰਦਾ।
ਨਹੀਂ ਨਹੀਂ ਡੌਲਾਂ ਖਰਾਬ ਕਰਦੀਆਂ ਉਰੇ ਗੱਬੇ ਖਾ
ਮੈਂ ਤੁਹਾਨੂੰ ਦੱਸਦਾ, ਗੱਬੇ ਖਾਲ ਪਾ ਲਓ ਤੁਰਨੇ ਨੂੰ, ਦਬੱਲੇ ਦੇ ਛਿੱਟਾ ਦੇ ਹੋ ਜਾਂਦਾ ਬਾਹਰ ਤੇ ਹੀ।
ਤੁਰਨੇ ਨੂੰ
ਓਏ ਮੁੰਡਿਆ, ਮੈਂ ਤੈਨੂੰ ਤਾਂ ਹੀ ਕਿਹਾ ਆ ਜਿਹੜੀ ਜਗ੍ਹਾ ਨਾ ਇੱਧਰ ਹੋਰ ਤੋਂ ਆ ਜਾ।
ਇਹਨੂੰ ਥੋੜੀ ਜਿਹੀ ਹੋਰ ਖਾਲ ਜਿੰਨੀ ਗਾਹਾਂ ਵਧਾ ਲੈ।
ਕਰਦੇ ਆ। ਉਹ ਟਰੈਕਟਰ ਨਾਲ ਡੋਲ ਪਾਉਣੀ, ਮੈਂ ਪਾ ਦੇਣੀ ਛੱਡ
ਹਾਂ
ਹਾਂ, ਟਰੈਕਟਰ ਨਾਲ ਵੀਰ ਸਿੱਧੀ ਪਾ ਦਾਂਗੇ।
ਕੇ।
ਬਸ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਠੀਕ ਹੈ ਜੀ, ਐਤਕੀ ਗੱਲ ਬਣੂਗੀ।
ਲੈ ਪਾਣੀ ਲੈ ਕੇ ਆ।